ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਬਾਈ ਬਿਲਕੁਲ ਤਾਜੀ ਸੂਈ ਆ ਤੇ ਦੋ ਗੱਬਣਾਂ ਨੇ। ਆਓ ਪੁੱਛ ਲੈਂਦੇ ਹਾਂ ਬਾਪੂ ਦੇ ਡਿਟੇਲ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ, ਵਧੀਆ। ਨਾਮ ਮੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ Barnala, ਤਹਿਸੀਲ ਤਪਾ, ਭਦੌੜ, ਨਏ ਵਾਲਾ, ਘੰਡਾ ਬੰਨਾ, ਜੰਗੀਆਣਾ, ਸੰਧੂ, ਇਹਨਾਂ ਪਿੰਡਾਂ ਦੇ ਵਿਚਾਲੇ।
ਹੂੰ ਹੂੰ ਨੇੜੇ ਪਿੰਡ ਹੂੰ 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 ਮੋਬਾਈਲ ਨੰਬਰ ਬੋਲ ਦਿਓ।
9855733687।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਸੂਆ ਦੂਜਾ ਜੀ, 2 ਵਜੇ ਸੂਈ ਹੈ। ਦਿਨ ਦੇ ਜੇਰ ਪੈਗੀ, ਜੇਰ ਮਾੜੀ ਦਿਖਾ ਦਿਓ, ਟੋਕਰਾ ਚੱਕ ਕੇ ਮੜਾ ਜਾ ਆ ਜੇਰ ਦੀ ਲਾਜ਼ਮੀ ਦਿਖਾ ਦਿਓ, ਜੇਰ ਪਈ।
ਠੀਕ ਆ। ਜੇਰ ਬਾਈ ਆ ਬਾਈ ਬੱਠਲ 'ਚ ਰੱਖੀ ਬੈਠਾ। ਓਕੇ ਠੀਕ ਆ।
ਹਾਂ, ਜੇਰ ਬਿਲਕੁਲ ਸਹੀ ਹੈ। ਲਓ, ਹਾਂ, ਧਾਰਾ ਧੁਰਾ ਦੇ ਜ਼ਿਕਰ ਮਾਰਨਾ ਫੇਰ ਮਾਰ ਦਈਏ,
ਆਰਡਰ ਬੜਾ ਚੰਗਾ ਤਿਆਰ ਕਰਿਆ ਹਨਾ। ਕੋਈ ਨਹੀਂ, ਜਦੋਂ ਮਰਜ਼ੀ ਮਾਰ ਦੋ। ਬਹੁਤ ਚੰਗਾ ਥਣ ਲੈ ਬਾਬਾ ਜੀ।
ਮਾਰ ਹੀ ਦੇਣੇ ਜੀ।
ਤੇ ਬੱਚਾ ਕੀ ਆ?
ਬੱਚੀ ਜੀ।
ਬੱਚੀ ਵੀ ਚੰਗੀ ਆ ਨਾ।
ਹਾਂ, ਬੱਚੀ ਚੰਗਾ, ਛੋਟੇ ਕੰਨ ਦੀ ਹੈ ਜੀ। ਆ ਲਓ ਜੀ, ਦੇਖ ਲਓ।
ਧਾਰਾਂ ਬਾਈ ਕਹਿੰਦਾ ਲੈ ਮਾਰ ਕੇ ਦਿਖਾ ਨਾ, ਕੋਈ ਚੱਕਰ ਹੀ ਨਹੀਂ। ਚਵਾਈ ਕਿਵੇਂ ਚੰਗੀ ਆ ਨਾ?
ਹਾਂ ਜੀ ਹਾਂ,
ਚਵਾਈ ਬਹੁਤ ਚੰਗੀ ਆ ਨਾ। ਲੈ ਬਾਈ ਚਵਾਈ ਚਵਾਈ ਪੂਰੀ ਚੰਗੀ ਆ, ਬੌਲੋ ਹੀ ਮਾਰਦੀ ਆ।
ਹਾਂ, ਇਹ ਤਾਂ ਜੀ ਚੀਪ ਹੀ ਹੈ।
ਹਾਂ ਜੀ ਪਈ ਆ, ਹਜੇ ਤਾਂ ਤਿਆਰ ਹੋ ਜੂ।
ਹਾਂ, 2 ਕਿਲੋ ਦੁੱਧ ਕੱਢਿਆ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਤੇ ਕਿੰਨਾ ਕੁ ਕੱਢਿਆ ਫਿਰ ਬੌਲਾ ਇਹਦਾ?
2-2.5 ਕਿਲੋ ਕੱਢਿਆ ਜੀ ਬੱਚੇ ਨੂੰ ਜਗਾ ਕੇ।
ਠੀਕ ਆ।
ਇਹ ਤਾਂ ਸੂਈ ਹੈ 2 ਵਜੇ ਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਚਾਹੀਦਾ ਜੀ 25 ਦੇ ਨੇੜੇ ਤੇੜੇ ਨੂੰ, ਜਿਵੇਂ ਗਾਂ ਦਾ ਸਾਰਾ ਰਾਜੀ ਰੂਜੀ ਵਧੀਆ।
ਠੀਕ ਆ। ਢਾਂਚਾ ਢੂੰਚਾ ਬਹੁਤ ਚੰਗਾ, ਲੇਵਾ ਲੂਵਾ ਕਮਾਲ ਆ, ਕੱਲਾ ਕੱਲਾ ਥਣ, ਫੇਸ ਬਿਊਟੀ ਵੀ ਚੰਗੀ ਆ।
ਹਾਂ, ਲੇਵੇ ਲੂਵੇ ਦੇ ਥਣ ਨੂੰ
ਸੂਈ ਸਵਾਈ ਜੇਰ ਬਾਈ ਬੱਠਲ ਚ ਪਾਈ ਬੈਠਾ, ਬੱਚਾ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ ਬਾਈ। ਤੇ ਬਾਕੀ ਤੋਰਾ ਤਾਰਾ ਬੈਠਦਾ ਬਹੁਤ ਚੰਗਾ, ਥਣ ਲੇਵੇ ਦਾ ਤਾਂ ਕੋਈ ਅੰਤ ਹੀ ਨਹੀਂ ਬਾਈ। ਧਾਰ ਧੂਰ ਵੀ ਚੰਗੀ ਆਈ ਆ, ਮਾਰ ਕੇ ਦਿਖਾਇਆ, ਇਹ ਤਾਂ ਚੀਪਾਂ ਹੀ ਮਾਰ ਰਿਹਾ, ਬਣੂਗਾ ਬੋਲਾ ਬਾਈ। ਤੇ ਤਿਆਰ ਹੋ ਜੂ ਬੈਠ, ਜੋ ਦੁੱਧ ਆਇਆ ਨਾ ਬਾਈ, ਚੰਗਾ ਦੁੱਧ ਪਾਊਗੀ ਕਰਮ ਵਾਲੀ।
ਦੁੱਧ ਪੂਰਾ ਵਧੀਆ ਜੀ।
ਮੁੱਲ ਕੀ ਆ ਬਾਪੂ ਇਹਦਾ?
ਹਾਂ, ਮੁੱਲ ਜੀ ਆਪਾਂ ਫੋਨ ਤੇ ਹੀ ਦੱਸ ਦਿਆਂਗੇ।
ਜਾਇਜ਼ ਹੀ ਹੋਊ।
ਹਾਂ ਜੀ ਹਾਂ,
ਠੀਕ ਆ। ਮੁੱਲ ਬਾਪੂ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਬਿਲਕੁਲ ਜਾਇਜ਼ ਕਰਾਂਗੇ। ਯਾਦ ਬਰੀਡ ਚੰਗੀ ਆ, ਥਣ ਲੇਵਾ ਕਮਾਲ ਆ ਤੇ ਰਾਜੀ ਰੂਜੀ ਫੁੱਲ ਆ, ਵੱਡਾ ਕੱਦ ਕਾਠ ਆ ਬਈ, ਤੋਰਾ ਤਾਰਾ ਵੀ ਚੰਗਾ ਕਰਮ ਵਾਲੀ ਦਾ।
ਸਮਾਰਕ ਦਿਖਾ ਜੀ ਨੇੜੇ ਨੂੜੇ ਲਾ ਕੇ।
ਹਾਂ ਥਣ ਲੇਵਾ ਲੈ ਕਮਾਲ ਦਾ ਬਈ, ਥਣ ਲੇਵਾ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਚੰਗੀਆਂ ਨੇ। ਪਛਾਣ ਤੋਂ ਵੀ ਆਰਡਰ ਚੈੱਕ ਕਰੋ।
ਆ ਦੇਖੋ ਜੀ, ਲਓ ਜੀ, ਲਓ।
ਚੰਗਾ ਹਨਾ ਆਰਡਰ।
ਹਾਂ ਜੀ, ਬਹੁਤ ਵਧੀਆ।
ਸਹੀ ਗੱਲ ਆ ਬਈ। ਅੱਗੇ ਬਾਪੂ 2 ਨੰਬਰ ਕਿਹੜਾ ਸੂਆ ਸੂਈ?
ਇਹ ਜਰਸੀ ਹੈ ਜੀ,
ਠੀਕ ਆ, ਜਰਸੀ ਪੰਜਾਬ ਵਾਲੀ ਹੈ।
ਆਪਾਂ ਨੂੰ ਦੂਜਾ ਆਪਾਂ ਤੀਜਾ ਮੰਨ ਕੇ ਚੱਲੋ ਜੀ।
ਠੀਕ ਆ।
ਪੰਜਾਬ ਵਾਲੀ ਜਰਸੀ ਕਰੂਗਾ ਤੇ ਦੁੱਧ ਵੀ ਇਹਦੇ ਵਧੀਆ ਰਿਕਾਰਡ ਕੱਢਿਆ ਨੇ ਇਹਨੇ ਜੀ।
ਕਿੰਨਾ ਕੁ ਸੀ ਰਿਕਾਰਡ?
ਮਤਲਬ ਉਹਦੇ ਦੱਸਣ ਦੇ ਮੁਤਾਬਕ ਪਹਿਲਾਂ ਨੇ 24-25 ਲੀਟਰ ਚੋ ਰਿਹਾ ਇਸ ਨੇ।
ਖੋਲ ਦੇ, ਤੋੜ ਕੇ ਦਿਖਾ ਦੇ।
ਢੱਲਾਂ ਦੱਸਦੀਆਂ, ਆਰਡਰ ਕਰਨ ਵਾਲੀ ਬਹੁਤ ਚੰਗਾ ਤਿਆਰ ਕਰੂ।
ਕੱਚੀ ਜ਼ਰੂਰ ਹੈ ਜੀ,
ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਫੇਸ ਬਿਊਟੀ ਕਮਾਲ ਦੀ ਆ, ਰੰਗ ਰੂਪ ਚੰਗਾ, ਬਾਕੀ ਤੋਰਾ ਤਾਰਾ ਵੈੜ ਦਾ ਚੰਗਾ, ਢੱਲਾਂ ਬਹੁਤ ਪਈਆਂ, ਥਣ ਲੇਵਾ ਬਈ ਕਮਾਲ ਦਾ, ਮੁੱਠੀ ਵਾਲਾ ਥਾਣਾ, ਕੱਲਾ ਕੱਲਾ ਥਾਣਾ। ਤੋਰਾ ਚੈੱਕ ਕਰੋ ਬਈ ਵੈੜ ਦਾ, ਵੱਡੇ ਕੱਦ ਕਾਠ ਦੀ ਆ, ਯਾਦ ਬਰੀਡ ਫੁੱਲ ਚੰਗੀ ਆ। ਤੇ ਮੁੱਲ ਬਾਪੂ ਇਹਦਾ?
ਤੁਹਾਨੂੰ ਇੱਥੇ ਦਿਖਾ ਵੀ ਦਿੰਦੇ ਮਾੜਾ ਜਿਹਾ ਰੋਕ ਕੇ। ਮੁੱਲ ਫੋਨ ਤੇ ਕਰਾਂਗੇ ਜੀ। ਇਹ ਤਾਂ ਦੇਖੋ ਜੀ, ਲੈ ਬਾਹਲੀ ਢਿੱਡ ਨੂੰ ਲੈ ਜੀ, ਹਜੇ ਜਾਣੇ ਦਿਨ ਤਾਂ ਜ਼ਰੂਰ, ਪਰ ਦੁੱਧ ਪਤਾ ਹੈ 30 ਲੀਟਰ ਹੀ ਪਾ ਦੇ ਜੀ।
ਲੇਵਾ ਦੇ ਮੈਂ ਪੰਡਾ। ਪੰਡਾ ਬੰਨ ਦੂ। ਥਣ ਦੇਖੋ ਬਈ, ਥਣ ਬੜਾ ਕਮਾਲ ਦਾ।
ਹਾਂ ਜੀ ਹਾਂ, ਬਾਹਲਾ ਢਿੱਡ ਨੂੰ ਲੈ ਜੀ, ਠੰਡੀ ਠੁੰਡੀ ਕੋਈ ਐ ਪਈ ਆ ਪੋਲੀ ਪੋਲੀ ਐ।
ਹਾਂ, ਮੁੱਠੀ ਵਾਲਾ ਥਣ ਹੈ। ਸਹੀ ਗੱਲ ਆ ਬਾਈ।
ਨਾੜਾ ਨੂੜਾ ਦੇਖ ਲਓ ਪਾਛਾ ਤੋਂ ਜੀ, ਬਹੁਤ ਚੰਗੇ, ਕੱਦ ਬਹੁਤ ਹੈ।
ਹਾਂ, ਸਹੀ ਗੱਲ।
ਲਓ ਜੀ ਨਾ ਹਾਂ ਜੀ, ਬਾਕੀ ਦਾ 6 ਫੁੱਟ ਕੱਦ ਹੈ ਜੀ।
ਕੱਦ ਵੱਡ ਚੰਗਾ, ਥਣ ਲਈ ਵੀ ਬਹੁਤ ਸੋਹਣਾ। ਠੀਕ ਆ।
ਦੇਖੋ ਕੱਦ ਬਹੁਤ ਆ, ਖੁੱਲੀ ਹੈ,
ਬਾਪੂ ਦਾ 6 ਫੁੱਟ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬੈੜ ਦਾ ਕੱਦ ਕਿੱਡਾ ਕਾ। ਪੂਰੇ ਫੁੱਲ ਫੁੱਲ ਵੱਡੇ ਕੱਦ ਕਾਠ ਦੀ ਆ, ਲੇਵਾ ਲੂਵਾ ਕਮਾਲ ਆ, ਫੇਸ ਬਿਊਟੀ ਵੀ ਚੰਗੀ ਆ ਬਾਈ।
ਲੰਮੀ ਕੱਦ ਬੇਲ ਕਿਸੇ ਪਾਸੋਂ ਨਹੀਂ।
ਦੁੱਧ ਦਾ ਰਿਕਾਰਡ ਵੀ ਬਾਪੂ ਨੇ ਚੰਗਾ ਦੱਸਿਆ। ਬਾਕੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਕਰਮ ਵਾਲੀ ਬਹੁਤ ਚੰਗਾ ਤਿਆਰ ਕਰੂਗੀ। ਦੁੱਧ ਵੀ ਚੰਗਾ ਪਊ, ਫੈਟ ਵੀ ਚੰਗੀ ਹੋਊ, ਗਰਮੀ ਵੀ ਨਹੀਂ ਬਿਲਕੁਲ ਮੰਨਣੀ। ਚੰਗੀ ਆ ਬਾਈ ਵੈੜ ਕੁੱਲ ਮਿਲਾ ਕੇ। ਅੱਗੇ ਬਾਪੂ ਤੇਰਾ ਨੰਬਰ ਕਿਹੜਾ ਸੂਆ ਸੂੰਦੀ ਆ?
ਇਹ ਪਿਓਰ ਦੂਜਾ ਜੀ, ਇਹ ਜਰਸੀ ਚ ਪੈਂਦਾ, ਕ੍ਰਾਸ ਹੈ ਥੋੜੀ ਜੀ।
ਕਿੰਨੇ ਦਿਨ ਲੈਂਦੀ ਆ? ਠੀਕ ਆ, ਜਰਸੀ ਨਾਲ ਕਰਾਓ, ਜਰਸੀ ਨਾਲ ਕਰਾਓ।
ਆ ਮੂੰਹ ਮਾ ਦੇਖ ਲਓ ਜੀ ਇਹਦਾ, ਟੋਹਾ ਟੱਪਾ ਮਾੜੀ ਕ੍ਰਾਸ ਜਰਸੀ ਹੈ।
ਫੇਰ
ਠੰਡੀ ਠੁੰਡੀ ਦਾ ਇਹਦਾ ਵੀ ਕੋਈ ਅੰਤ ਨਹੀਂ। ਲਓ ਲੈ
ਲੈ ਠੰਡੀ ਠੁੰਡੀ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਦੇਖੋ ਜੀ, ਲਓ ਬਸ।
ਥਣ ਲੇਵਾ ਕਮਾਲ ਆ। ਆਰਡਰ ਦੇਖੋ ਬਾਈ, ਥਣ ਦੇਖੋ ਬਹੁਤ ਚੰਗਾ, ਕੱਚੀ ਕੱਚੀ ਆ, ਹਜੇ ਦਿਨ ਕਰਮ ਵਾਲੀ ਲੈਂਦੀ ਆ।
ਹਾਂ ਲਓ ਜੀ, ਹਾਂ ਹਜੇ ਵੀ ਲੈ ਜੂ ਦੇਣੀ ਜੀ। ਹਾਂ
ਉਹਨਾਂ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ। ਕੱਲਾ ਕੱਲਾ ਥਣ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਬਾਪੂ ਇਹ?
ਦੁੱਧ ਚਾਹੀਦਾ ਜੀ 22-23 ਲੀਟਰ ਸੌਖਾ ਆ।
ਤੇ ਕੀ ਮੁੱਲ ਆ ਫਿਰ ਇਹਦਾ, ਜਾਇਜ਼ ਹੀ ਹੋਊਗਾ ਫੋਨ ਤੇ?
ਬਾਜੀ ਫੋਨ ਤੇ ਕਰਾਂਗੇ, ਦੱਸਾਂਗੇ ਤਿੰਨਾਂ ਦੇ।
ਠੀਕ ਆ। ਮੁੱਲ ਬਾਪੂ ਕਹਿੰਦਾ ਜਾਇਜ਼ ਹੀ, ਪਹਿਲਾਂ ਵੀ ਮੁੱਲ ਬਾਪੂ ਦੇ ਜਾਇਜ਼ ਹੀ ਹੁੰਦੇ ਆ, ਤੇ ਮੁੱਲ ਕਰਾਂਗੇ ਕਹਿੰਦਾ ਫੋਨ ਤੇ। ਢੱਲਾਂ ਬਹੁਤ ਚੰਗੀਆਂ, ਥਣ ਚੰਗਾ ਤੇ ਰਾਜੀ ਰੂਜੀ ਫੁੱਲ, ਕੱਦ ਵੱਡ ਚੰਗਾ, ਤੇ ਵੱਡੀ ਗੱਲ ਗਰਮੀ ਇਹਨੇ ਬਿਲਕੁਲ ਨਹੀਂ ਮੰਨਣੀ, ਤੇ ਫੈਂਡ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆ ਉਹ।
ਚਾਰੂ ਜਰੂ ਬਹੁਤ ਹੈ ਜੀ। ਇਧਰ ਦਿਖਾ ਦਿਓ ਜੀ,
ਚਾਰੂ ਚੂਰੂ ਫੁੱਲ ਆ।
ਬਾਹਲੀ ਚਾਰੂ ਹੈ। ਹੁਣ ਇੱਥੇ ਬੰਨਾਂਗੇ ਝੁੱਟ ਕੇ ਬੰਦੇ ਕੱਖਾਂ ਤੋਂ।
ਠੀਕ ਆ ਬਾਈ।
ਤੁਹਾਨੂੰ ਕੱਖ ਵੀ ਨੇੜੇ ਕਰਕੇ ਦਿਖਾਣੇ, ਸਾਰਾ ਕੁਝ ਦਿਖਾਉਣੇ।
ਚੰਗੀ ਆ ਵੜ, ਨਾੜਾ ਨੂੜਾ ਬਹੁਤ ਚੰਗਾ, ਲੇਵਾ ਬਈ ਬਣਾਊ ਬਹੁਤ ਸਾਰੀਆਂ।
ਆਹ ਦੇਖੋ ਜਰਸੀ ਕਿਵੇਂ ਪੈਂਦੀ ਹੈ। ਲਓ ਲੈ
ਸਾਰੀਆਂ ਬਲ ਢਿੱਲਾ ਕੱਢ ਕੇ ਫੇਰ ਸੋਣਾ। ਸਹੀ ਗੱਲ ਆ ਬਈ, ਚਾਰੂ ਚੂਰੂ ਫੁੱਲ ਆ ਗਈ।
ਲੈ ਇਧਰ ਦਿਖਾ ਦਿਓ ਜੀ, ਇਧਰ ਮਾੜਾ ਸਾਈਡਾਂ ਤੋਂ ਵੀ ਦਿਖਾ ਦਿਓ।
ਲੈ ਦਿਖਾ ਨੇ ਬਾਪੂ।
ਲਓ ਜੀ,
ਬਹੁਤ ਚੰਗਾ ਨਾ ਥਣ, ਸਹੀ ਗੱਲ ਆ ਬਈ।
ਐ ਕੱਲਾ ਕੱਲਾ ਥਣ ਜੀ ਜਮਾਂ, ਆਏ ਨਹੀਂ ਕਿਸੇ ਪਾਸਿਓਂ। ਲੈ ਹਾਂ ਜੀ ਹਾਂ,
ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਠੀਕ ਆ। ਇਹ ਵੀ ਬੈੜ ਚੰਗੀ ਆ, ਬਰੀਡ ਜਾਤ ਬਹੁਤ ਚੰਗੀ ਆ, ਤੇ ਬੈੜ ਬਈ ਆ ਵੀ ਚੰਗੀ ਆ, ਕਿਉਂ ਇੰਨੇ ਵੀ ਗਰਮੀ ਬਿਲਕੁਲ ਨਹੀਂ ਮੰਨੀ ਹਨਾ।
ਪਿਓਰ ਜਰਸੀ ਪੰਜਾਬ ਵਾਲੀ ਜੀ ਇਹ।
ਤੇ ਲੇਵਾ ਲੂਵਾ ਬਈ ਪੰਡਾ ਬੰਨ ਦੂ, ਕੱਚੀ ਜ਼ਰੂਰ ਆ, ਅੰਦਾਜ਼ਾ ਲਾ ਲਿਓ।
ਲਓ
ਆ ਸਾਰੀਆਂ ਲੈ ਬਲ ਢਿੱਲਾਂ ਲੈ ਲੈ ਖੋਲਾ ਪਿਆ ਲੇਵਾ।
ਲਓ, ਇਹਦਾ ਰਿਕਾਰਡ ਹੀ ਕੱਢ ਦੇਣਾ ਜੀ ਨੇ।
ਫੁੱਲ ਬਈ, ਮੈਂ ਕਹਿੰਦਾ ਪੰਡ ਵਰਗਾ ਲੇਵਾ ਲੈ ਕੇ ਸੂਗੀ ਆ ਸੂਈ ਸਵਾਈ ਬੈੜ ਬਈ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਬਸ 2 ਵਜੇ ਸੂਈ ਹੈ ਜੀ।
ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।